ਸਾਰੇ ਜਿੱਥੇ VOTERਾਂ ਦਾ ਧੰਨਵਾਦ ਕਰਦਾ ਹੁੰਦੇ ਮੈਂ ਵਿਸ਼ਵਾਸ ਦਿਵਾਉਣਾ ਜੇ ਮੈਂ ਆਪਣੇ ਵੱਲੋਂ ਪਹਿਲਾਂ ਵੀ ਚਾਹੇ ਮੈਂ ਐਮਐਲਆ ਰਹਿਆ ਮੰਤਰੀ ਰਿਆ ਮਿਹਨਤ ਕੀਤੀ ਹੈ ਤੇ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰ ਸਕਾਂ ਤੇ ਅੱਜ ਵੀ ਮੈਂ ਸਾਰਿਆਂ ਨਾਲ ਵਾਦਾ ਕਰਦਾ ਕਿ ਮੈਂ ਲੋਕਾਂ ਦੀਆਂ ਉਮੀਦਾਂ ਤੇ ਜਿਹੜੀਆਂ ਉਮੀਦਾਂ ਰੱਖ ਕੇ ਮੈਨੂੰ ਵੋਟਾਂ ਪਾਈਆਂ ਮੈਂ ਉਹਨਾਂ ਦੇ ਖਰਾ ਉਤਰਨ ਦੀ ਕੋਸ਼ਿਸ਼ ਕਰਦਾ ਜਦੋਂ ਤੋਂ ਸਵੇਰ ਦੇ ਭਜਾਨ ਆਏ ਨੇ ਲਗਾਤਾਰ ਲੀਡ ਚੱਲ ਰਹੀ ਹੈ ਦੇਖੋ ਮੈਂ ਤਾਂ ਪਹਿਲਾਂ ਵੀ ਕਿਹਾ ਸੀਗਾ ਵੀ ਭਾਈ ਇੱਕ ਪਾਸੜ ਜਿੱਤਾਂ ਜਿਹੜੀ ਸੰਗਰੂਰ ਤੋਂ ਆਮ ਆਦਮੀ ਪਾਰਟੀ ਜਿਹੜੀ ਆ ਦਰਜ ਕਰੂਗੀ ਵੱਡਿਆਂ ਨੂੰ ਵਹਿਮ ਸੀ ਇਹ ਕਹਿਆ ਸੀ ਭਾਈ ਜਿਨ੍ਹਾਂ ਨੂੰ ਵਹਿਮ ਹੈ ਨਹੀਂ VOTING ਵਾਲੇ ਦੇ ਨਿਕਲ ਜਾਣਗੇ ਜਿਨ੍ਹਾਂ ਨੇ ਉਦੋਂ ਦੇ ਵੀ ਨਿਕਲੇ ਕਿਹਾ ਸੀ ਭਾਈ 4 ਤਰੀਕ ਨੂੰ ਕੱਢ ਦਾਂਗੇ ਤੇ ਸੰਗਰੂਰ ਦੇ ਲੋਕਾਂ ਨੇ ਸਾਰਿਆਂ ਦੇ ਵਹਿਮ ਕੱਢ ਤੇ ਜਿਹੜਾ ਸੰਗਰੂਰ ਦਾ ਮੁੰਡਾ ਸੀ ਇੱਥੋਂ ਦਾ ਜੰਮਿਆਪੁਰ ਇੱਥੇ ਵੱਡਿਆ ਵੱਡਾ ਹੋਇਆ ਤੇ ਜਿਹਨੂੰ ਇੱਥੋਂ ਦੇ ਲੋਕਾਂ ਨੇ ਪਰਖਿਆ ਹੋਇਆ ਸੀ ਤੇ ਲੋਕਾਂ ਨੇ ਦੁਬਾਰਾ ਫਿਰ ਕਹਿ ਲੋ ਵੀ ਆਪਣੇ ਇਲਾਕੇ ਦਾ ਜਿਹੜਾ ਮੁੰਡਾ ਜਿਤਾਇਆ ਤੇ ਮੈਂ ਸਾਰੇ ਸੰਗਰੂਰ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਤੇ ਸਾਰੇ ਸਾਡੀ ਸਾਰੀ ਟੀਮ ਦਾ ਜਿਨ੍ਹਾਂ ਨੇ 46 40 47 48 ਡਿਗਰੀ ਦੇ ਵਿੱਚ ਵੀ ਮਿਹਨਤ ਕੀਤੀ ਪਿੰਡ ਡੋਰ ਟੂ ਡੋਰ ਕੀਤੇ ਮੇਰੇ ਨਾਲ ਪ੍ਰਚਾਰ ਕੀਤਾ ਇਹਨਾਂ ਦੀ ਮਿਹਨਤ ਨੂੰ ਜਿਹੜਾ ਫਾਲੋ ਲੱਗਿਆ ਭਾਈ ਭਾਈ ਰਾਮ ਨੇ ਆਹ ਵੀ ਜਿੱਤੂ ਵੀ ਦੀ